ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਸਾਡੇ YouTube channel P B horse lover ਤੇ ਤੁਹਾਡਾ ਸਵਾਗਤ ਹੈ ਜੀ। ਹਾਂਜੀ ਦੋਸਤੋ, ਆ ਮਾਰਵਾੜੀ ਘੋੜੀ ਲੈ ਕੇ ਆਏ ਆ ਜੀ, ਅਬਲਕ ਰੰਗ ਦੀ, ਮੱਥੇ ਬਲੇਜ਼ ਆ, ਬਾਲ ਭੋਰੀਆਂ ਦੀ ਬਿਲਕੁਲ ਸਾਫ਼ ਆ ਦੋਸਤੋ, ਤੇ ਮਜ਼ਬੂਤੀ ਪੱਖ ਤੋਂ ਬਹੁਤ ਚੰਗੀ ਆ ਘੋੜੀ, ਤੇ ਕੱਟ ਕੰਡੀਸ਼ਨਾਂ ਚੰਗੀਆਂ ਨੇ ਘੋੜੀ ਦੀਆਂ। ਤੇ ਦੋਸਤੋ, ਉਮਰ ਹੈਗੀ ਹੈ ਦੋਸਤੋ ਇਹਦੀ ਸਿਰਫ ਸਾਢੇ ਚਾਰ ਪੰਜ ਸਾਲ ਦੇ ਕਰੀਬ। ਹਾਈਟ ਆ ਦੋਸਤੋ ਇਹਦੀ ਸਾਢੇ ਸੱਠ ਇੰਚ ਆ, ਤੇ ਰਾਈਡਿੰਗ ਬਹੁਤ ਸੋਹਣੀ ਕਰਾਉਂਦੀ ਆ। ਜੇ ਕੋਈ ਨਵਾਂ ਬੰਦਾ ਵੀ ਖਰੀਦਣ ਦਾ ਚਾਹਵਾਨ ਆ, ਉਹਨੂੰ ਵੀ ਇਹ ਵਧੀਆ ਰਹੂਗੀ, ਕਿਉਂਕਿ ਘਰੇ ਜਾ ਕੇ ਕਿਸੇ ਦੇ ਤੰਗ ਪਰੇਸ਼ਾਨੀ ਨਹੀਂ ਕਰੂਗੀ ਘੋੜੀ ਇਹ, ਕਿਉਂਕਿ ਸਾਊ ਸੁਭਾਅ ਦੀ ਆ, ਸ਼ਾਂਤ ਸੁਭਾਅ ਦੀ ਘੋੜੀ ਆ, ਤੇ ਕੋਈ ਵੀ ਨਵਾਂ ਬੰਦਾ ਵੀ ਇਹ 'ਤੇ ਬੈਠ ਕੇ ਸਵਾਰੀ ਕਰ ਸਕਦਾ। ਤੇ ਦੋਸਤੋ, ਇਹ ਖੜ੍ਹੀ ਆ ਪਿੰਡ ਤਾਜਪੁਰ ਰਾਏਕੋਟ ਦੇ ਲਾਗੇ ਬਾਈ ਅਮਨਦੀਪ ਸਿੰਘ ਹੋਣਾ ਕੋਲੇ, ਤੇ ਆਪਾਂ ਨੰਬਰ ਬਾਈ ਉਹਨਾਂ ਦਾ ਸਕਰੀਨ 'ਤੇ ਪਾ ਦਿੰਦੇ ਹਾਂ ਜੀ, ਕਰ ਲਿਓ ਕੰਟੈਕਟ। ਧੰਨਵਾਦ।